ਹਾਂਜੀ, ਬਿਲਕੁਲ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਦੀ ਫਤਿਹ ਜਾਊਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਈ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਵਾਲੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦਾ ਪਟਨਾ ਸਾਹਿਬ ਬਿਹਾਰ ਦੀ ਧਰਤੀ ਤੇ ਹੋਇਆ। ਉੱਥੇ ਵੀ ਦਾਸ ਦੋ ਕੁ ਵਾਰੀ ਗੁਰੂ ਸਾਹਿਬ ਨੇ ਤਰਸ ਕੀਤਾ ਹੈ ਮੇਰੇ ਉੱਤੇ, ਦੋ ਵਾਰੀ ਉੱਥੇ ਦਰਸ਼ਨ ਕੀਤੇ। ਆਉਣ ਦਾ ਮਨ ਨਹੀਂ ਹੁੰਦਾ। ਜੋ ਗੁਰੂ ਸਾਹਿਬ ਜੀ ਦੇ ਘਰ ਪਟਨਾ ਸਾਹਿਬ ਜਦੋਂ ਚੱਲ ਜਾਈਏ, ਉੱਥੇ ਜਾ ਕੇ ਵਾਪਸ ਆਉਣ ਦਾ ਮਨ ਨਹੀਂ ਕਰਦਾ ਕਿ ਉੱਥੇ ਹੀ ਰਹੀਏ। ਐਸਾ ਗੁਰੂ ਗੋਬਿੰਦ ਸਿੰਘ ਦਾ ਬਾਲ ਲੀਲਾ ਗੁਰੂ ਘਰ, ਜੋ ਭੂਰੀ ਵਾਲੇ ਬਾਬਾ ਜੀ ਉਹਨਾਂ ਦੇ ਅੰਡਰ ਗੁਰ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈਗਾ ਏ। ਬਹੁਤ ਸੋਹਣਾ ਲੌਕਿਕ ਨਜ਼ਾਰਾ ਉੱਥੇ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੇ ਬਾਲ ਲੀਲੇ ਬਾਲ ਲੀਲਾ ਜੀ ਦੇ ਚੋਜ ਵਰਣਨ ਕੀਤੇ। ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਅੰਦਰ ਕੰਪਲੈਕਸ ਦੇ ਅੰਦਰ ਕਾਫੀ ਭਾਰੀ ਇਕੱਠ ਦੇਖਣ ਨੂੰ ਮਿਲਦਾ ਏ ਔਰ ਸੰਗਤਾਂ ਵੱਲੋਂ ਦੇਸੀ ਘਿਓ ਦੇ ਦੀਵੇ ਜਗਾਉਣ ਨੂੰ ਮਿਲਦੇ ਨੇ ਔਰ ਫੁੱਲ ਝੜੀਆਂ ਵਾਂਗ ਆਤਿਸ਼ਬਾਜ਼ੀ ਦਾ ਲੌਕਿਕ ਨਜ਼ਾਰਾ ਦੇਖਣ ਨੂੰ ਮਿਲਦਾ। ਇਸ ਚੀਜ਼ ਦਾ ਬਿਆਨ ਨਹੀਂ ਕਰ ਸਕਦੇ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਕੇ ਲੜ ਲੱਗੋ, ਕਿਉਂਕਿ ਸਮਾਂ ਬੜਾ ਭਿਆਨਕ ਹੈ। ਇਹੋ ਹੀ ਮੈਸੇਜ ਹੈ ਆਉਣ ਵਾਲੀ ਜਨਰੇਸ਼ਨ ਨੂੰ, ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ, ਨਸ਼ਿਆਂ ਦੂਰ ਰਹੋ। ਸੁਖ ਨਾਹੀ ਬਹੁਤੇ ਤਨ ਖਾਟੇ, ਸੁਖ ਨਾਹੀ ਪੇਖੇ ਨਿਰਪਨਾਟੇ। ਜੋ ਕਿ ਸੁਖ ਤਾਂ ਪਿਆਰੀ ਸਾਧ ਸੰਗਤ ਜੀ ਉਸ ਪ੍ਰਮਾਤਮਾ ਦੇ ਨਾਮ ਦੇ ਵਿੱਚ ਹੀ ਸੁੱਖ ਹੈ ਔਰ ਉਸ ਸੇਵਾ ਸਿਮਰਨ ਦੇ ਵਿੱਚ ਹੀ ਸੁੱਖ ਹੈ, ਤਾਂ ਦੁਨਿਆਵੀ ਸੁੱਖ ਵੀ ਤੁਹਾਨੂੰ ਆਪਣੇ ਆਪ ਮਿਲ ਜੇ। ਸੋ ਇਹ ਮੈਸੇਜ, ਚੜ੍ਹਦੀ ਕਲਾ ਵਿੱਚ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹਾਲ ਹੋ ਜਾਵੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਬੋਲੇ ਨਿਹਾਲ, ਸਤਿ ਸ੍ਰੀ ਅਕਾਲ।
ਮੇਰਾ ਨਾਮ ਸੁਖਵੰਤ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਮਹਾਨ ਦਿਨ ਹੈਗਾ, ਪ੍ਰਕਾਸ਼ ਦਿਹਾੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ।
ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕਰਦੇ ਅੱਜ ਅਸੀਂ ਆਪਣੇ ਪਰਿਵਾਰ ਸਮੇਤ ਦਰਬਾਰ ਸਾਹਿਬ ਨਤਮਸਤਕ ਹੋਏ ਹਾਂ ਔਰ ਅੱਜ ਜੋ ਨਜ਼ਾਰਾ ਦੇਖਣ ਨੂੰ ਮਿਲਿਆ, ਪਟਨਾ ਸਾਹਿਬ ਤੋਂ ਲੈ ਕੇ ਪੰਜਾਬ, ਅੰਮ੍ਰਿਤਸਰ 'ਚ ਹਰ ਗਲੀ ਗਲੀ, ਹਰ ਗੁਰਦੁਆਰੇ 'ਚ ਦੀਪਮਾਲਾ ਹੋਈ ਆ। ਹੁਣੇ ਕੁਛ ਸਮੇਂ ਪਹਿਲਾਂ ਇੱਥੇ ਜਿਹੜੀ ਆਤਿਸ਼ਬਾਜ਼ੀ ਹੋਈ ਪਈ ਆ, ਉਹਨੂੰ ਦੇਖਣ ਲਈ ਦੂਰ ਦਰੇੜਿਓਂ ਜਿਹੜੀ ਆਤਿਸ਼ਬਾਜ਼ੀ ਨੂੰ ਦੇਖਣ ਆਉਂਦੇ ਔਰ ਇੱਕ ਸਾਂਝੀਵਾਲਤਾ ਦਾ ਸੁਨੇਹਾ ਜਿਹੜੇ ਸਾਡੇ ਗੁਰੂ ਗੋਬਿੰਦ ਸਿੰਘ ਬਾਬਾ ਜੀ ਨੇ ਆਪਣੇ ਸਾਰਾ ਵੰਸ਼ ਵਾਰ ਕੇ ਦਿੱਤਾ। ਪਿੱਛੇ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਦੇ ਸ਼ਹੀਦੀ ਦਿਹਾੜੇ ਲੰਘੇ, ਉਹਨਾਂ ਨੂੰ ਅੱਜ ਗੁਰਪੁਰਬ ਆ। ਅੱਜ ਅਸੀਂ ਸਾਰੇ ਇੱਕ ਇਕੱਠੇ ਹੋ ਕੇ ਇੱਕ ਇਹੋ ਜਿਹੇ ਗੁਰਪੁਰਬ ਨੂੰ ਅਸੀਂ ਆਪਣੇ ਗੁਰੂ ਨੂੰ, ਆਪਣੇ ਪਿਤਾ ਨੂੰ ਯਾਦ ਕਰਦੇ ਹਾਂ ਔਰ ਜਿੱਥੇ ਇੱਕ ਸਿੱਖਣ ਨੂੰ ਵੀ ਬਹੁਤ ਕੁਝ ਸਾਡੇ ਗੁਰੂਆਂ ਕੋਲ ਮਿਲਦਾ ਹੈ, ਪਰ ਅਸੀਂ ਉਹਨਾਂ ਦੇ ਸਿੱਖੇ ਰਸਤੇ 'ਤੇ ਨਹੀਂ ਚੱਲ ਪਾਉਂਦੇ, ਫਿਰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ ਇੱਕ ਸਾਂਝੀਵਾਲਤਾ ਦਾ ਸੁਨੇਹਾ ਦਈਏ ਔਰ ਆਪਣੇ ਗੁਰੂਆਂ ਨੂੰ ਹਮੇਸ਼ਾ ਚੰਗਾ ਕੰਮ ਕਰਨ ਤੋਂ ਪਹਿਲਾਂ ਉਹਨਾਂ ਨੂੰ ਯਾਦ ਕਰੀਏ, ਉਹਨਾਂ ਨੂੰ ਸਜਦਾ ਕਰੀਏ।
ਲੱਗਦਾ ਕਿ ਗੁਰੂ ਸਾਹਿਬ ਨੇ ਆਪਣਾ ਪੂਰਾ ਪਰਿਵਾਰ ਵਾਰ ਦਿੱਤਾ ਕੌਮ ਵਾਸਤੇ।
ਬਿਲਕੁਲ ਜੀ, ਬਿਲਕੁਲ। ਉਹਨਾਂ ਨੇ ਜਾਤ ਪਾਤ ਤੋਂ ਉੱਪਰ ਉੱਠੇ, ਉਹਨਾਂ ਨੇ ਇਹ ਨਹੀਂ ਦੇਖਿਆ ਕਿ ਕੌਣ ਕਿਹੜੀ ਜਾਤ, ਕਿਹੜੀ ਬਰਾਦਰੀ, ਉਹਨਾਂ ਨੇ ਆਪਣਾ ਵੰਸ਼ ਨੂੰ ਵਾਰਿਆ ਔਰ ਛੋਟੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ 'ਚ ਚਣੇ ਚਿਣਾਇਆ ਗਿਆ। ਉਹਨਾਂ ਨੇ ਇੱਕ ਸਾਡੇ ਕਰਕੇ ਆਪਣੀਆਂ ਬੱਚਿਆਂ ਦੀ, ਆਪਣੇ ਵੰਸ਼ ਦੀ ਕੁਰਬਾਨੀ ਦਿੱਤੀ ਔਰ ਸਾਨੂੰ ਵੀ ਇਸੇ ਰਾਹ 'ਤੇ ਚੱਲਣਾ ਚਾਹੀਦਾ। ਔਰ ਮੈਨੂੰ ਆਸ ਆ ਕਿ ਕੁਝ ਜਿਹੜਾ ਸਮੇਂ ਹੁਣ ਚੱਲ ਰਿਹਾ, ਆਉਣ ਵਾਲੇ ਕੁਝ ਸਮੇਂ ਬਾਅਦ ਅਸੀਂ ਇਕੱਠੀ ਇੱਕ ਵਾਲਤਾ ਦੇ ਸਾਰੇ ਰਲ ਕੇ ਸੁਨੇਹਾ ਦੇਵਾਂਗੇ।
ਜੀ।
ਤੇ ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਬੜਾ ਮਹਾਨ ਦਿਨ ਹੈ?
ਅੱਜ ਸਾਡੇ ਗੁਰੂ ਸਾਹਿਬ ਸਾਹਿਬ ਸ੍ਰੀ ਗੁਰੂ ਗੁ- ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਅਸੀਂ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਏ ਹਾਂ ਪਰਿਵਾਰ ਸਮੇਤ। ਸਾਨੂੰ ਉਹਨਾਂ ਦੀਆਂ ਕੀਤੀਆਂ ਕੁਰਬਾਨੀਆਂ ਕਦੀ ਵੀ ਨਹੀਂ ਉਹਨਾਂ ਦਾ ਦੇਣਾ ਦੇ ਨਹੀਂ ਸਕਦੇ। ਅਸੀਂ ਸਾਰੀ ਕੀ ਕਹਿੰਦੇ ਅਸੀਂ ਦੁਨੀਆ ਵੀ ਇੱਕ ਹਿਸਾਬ ਦੀ ਅਸੀਂ ਉਹਨਾਂ ਦਾ ਮੁਕਾਬਲਾ ਕਰ ਹੀ ਨਹੀਂ ਸਕਦੇ। ਉਹਨਾਂ ਸਾਡੇ ਲਈ ਬੱਚੇ ਆਪਣੇ ਕੁਰਬਾਨ ਕੀਤੇ, ਆਪਣੇ ਆਪ ਨੂੰ ਕੁਰਬਾਨ ਕੀਤਾ। ਉਹਨਾਂ ਦਾ ਅੱਜ ਗੁਰਪੁਰਬ ਪੁਰਬ ਮਨਾਉਣ ਆਏ ਆ ਵੀ ਆਤਿਸ਼ਬਾਜ਼ੀ ਵੇਖੋ ਕਿੱਡੀ ਸੋਹਣੀ ਹੈ। ਦੁਨੀਆ ਦੂਰੋਂ ਦੂਰੋਂ ਲੱਖਾਂ ਕਰੋੜਾਂ ਅਰਬਾਂ ਦੇ ਹਿਸਾਬ ਨਾਲ ਇੱਥੇ ਲੋਕੀ ਆਉਂਦੇ ਆ ਆਤਿਸ਼ਬਾਜ਼ੀ ਵੇਖਣ ਲਈ, ਪਰ ਇਹ ਨਹੀਂ ਵੇਖਦੇ ਵੀ ਉਹਨਾਂ ਦੀਆਂ ਕੁਰਬਾਨੀਆਂ ਕੀ ਸੀ, ਉਹਨੂੰ ਕੋਈ ਯਾਦ ਨਹੀਂ ਕਰਦਾ।
ਲੱਗਦਾ
ਪਰ ਇਹ ਆ ਵੀ ਚਲੋ ਮਹਾਰਾਜ ਨੇ ਸਾਨੂੰ ਵੀ ਉੱਦਮ ਬਖਸ਼ਣ, ਅਸੀਂ ਵੀ ਹਿੰਮਤ ਬਖਸ਼ਣ, ਅਸੀਂ ਵੀ ਕਰਾਂਗੇ ਕੁਛ।
ਜੀ, ਮੇਰਾ ਨਾਮ ਰਣਬੀਰ ਸਿੰਘ ਹੈ ਜੀ, ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ।
ਜੀ। ਕੀ ਕਹਿਣਾ ਚਾਹੋਗੇ, ਅੱਜ ਦਾ ਬੜਾ ਮਹਾਨ ਦਿਨ ਹੈਗਾ ਜੀ?
ਤੇ ਹਾਂਜੀ ਹਾਂਜੀ ਤੇ ਅੱਜ ਦੇ ਮਹਾਨ ਦਿਨ ਲਈ ਅੱਜ ਸਾਡੇ ਗੁਰੂ ਗੋਬਿੰਦ ਸਿੰਘ ਜੀ ਦੇ ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦੇ ਬਰਥਡੇ, ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀ ਬਹੁਤ ਬਹੁਤ ਵਧਾਈ ਹੋਵੇ।
ਮੈਂ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਜੀ, ਨਿਊ ਅੰਮ੍ਰਿਤਸਰ ਦਾ। ਹਾਂਜੀ।
ਮੇਰਾ ਮੈਂ ਪੰਜਾਬ ਚੋਂ ਆਇਆ ਵਾਂ ਜੀ ਅਤੇ ਮੇਰਾ ਨਾਮ ਹੈ ਸਹਿਜਪ੍ਰੀਤ ਸਿੰਘ ਜੀ। ਤੁਹਾਨੂੰ ਸਭ ਗੁਰੂ ਗੋਬਿੰਦ ਸਿੰਘ ਜੀ ਦੀ ਨਰਵਸ ਜੀ ਦੀ ਵਧਾਈਆਂ ਹੋਣ ਜੀ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਕਾਸ਼ ਦਿਹਾੜਾ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।